ਜੇਸਨ ਨਗਰ ਤਲਵੰਡੀ ਖੁਰਤ ਤੋਂ ਇਹ ਅਸ਼ਲੀਲ ਵੀਡੀਓ ਸੰਕਰਾਨੰਦ ਦੀ ਵਾਇਰਲ ਹੋਈ ਹੈ ਜੀ ਕੁਝ ਲੋਕ ਇਹਦੇ ਆਪਾਸਕ ਬਣੇ ਹੋਏ ਆ ਵੀ ਸੇਵਾਦਾਰ ਆ ਇਹ ਸੇਵਾਦਾਰ ਨਹੀਂ ਹੈਗਾ ਜੀ ਨਿਰאיਹੀ ਕਲੰਕ ਲੱਗਿਆ ਹੈ ਉਸ ਟਾਈਮ ਤੋਂ ਕਿਸੇ ਨੂੰ ਗੱਦੀ ਗੁੱਦੀ ਕੋਈ ਨਹੀਂ ਮਿਲੀ ਸੀ ਜਿਹਦੇ ਵਿੱਚ ਨਾ ਬਹੁਤ ਅਸ਼ਲੀਲਤਾ ਭਰਿਆ ਚੀਜ਼ਾਂ ਸਾਹਮਣੇ ਆਈਆਂ ਜਿਹਨੂੰ ਲੈ ਕੇ ਅੱਜ ਡੀਸੀ ਸਾਹਿਬ ਨੇ ਮੰਗ ਪੱਤਰ ਦਿੱਤਾ ਕਿ ਇਹਦੀ ਪ੍ਰੋਪਰ ਇਨਕੁਆਇਰੀ ਕੀਤੀ ਜਾਵੇ ਤੇ ਜੋ ਆਵਾਮ ਕਹਿ ਰਿਹਾ ਹੈ ਜੋ ਲੋਕਾਂ ਦੀ ਮੰਗ ਹੈ ਕਿ ਇਹਦੇ ਨਾਲ ਇੱਕ ਹੋਰ ਵੀ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਕਿ ਹੋਰ ਬੱਚੀਆਂ ਦੇ ਨਾਲ ਵੀ ਸ਼ੋਸ਼ਣ ਹੋ ਰਿਹਾ ਉਸ ਡੇਰੇ ਦੇ ਵਿੱਚ ਪਰ ਫੋਲ ਤੋਂ ਇਹ ਆ ਦੇਸਾਂ-ਵਦੇਸਾਂ ਦੇ ਵਿੱਚ ਇਹ ਪਾਸਪੋਰਟ ਬਣਾ ਕੇ ਉਥੋਂ ਲੜਕੀਆਂ ਜਿਨ੍ਹਾਂ ਦੀ ਲੜਕੀਆਂ ਬਾਹਰ ਕੱਢਦਾ ਉਹਨਾਂ ਦੀ ਪਰਿਵਾਰਾਂ ਦੀ ਔਰਤਾਂ ਦੇ ਨਾਲ ਇਹ ਅਸਲੀ ਲਹਿਰਕਤਾਂ ਕਰਦਾ ਜੀ ਹਾਂਜੀ ਬਜੀ ਸ੍ਰੀ ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਦਾਸ ਜਸਮਿੰਦਰ ਸਿੰਘ ਸਰਾਹ ਤਲਵੰਡੀ ਖੁਰਦ ਹਲਕਾ ਦਾਖਾ ਤੋਂ ਉਸੇ ਨਗਰ ਤੋਂ ਆਈ ਜੈਸ ਨਗਰ ਤਲਵੰਡੀ ਖੁਰਤ ਤੋਂ ਇਹ ਅਸਲੀਲ ਵੀਡੀਓ ਸੰਕਰਨ ਆਨੰਦ ਦੀ ਵਾਇਰਲ ਹੋਈ ਹੈ ਜੀ ਸੰਕਰਨ ਆਨੰਦ ਤੋਂ ਸੰਕਰਨ ਦੇ ਇੱਕ ਤਕਰੀਬਨ 83 87 ਤੋਂ ਇਹ ਉਥੇ ਡੇਰੇ ਦੇ ਵਿੱਚ ਮੱਲੀ ਬੈਠਾ ਕੁਝ ਲੋਕ ਇਹਦੇ ਆਪਾਸਕ ਬਣੇ ਹੋਏ ਆ ਵੀ ਸੇਵਾਦਾਰ ਆ ਇਹ ਸੇਵਾਦਾਰ ਨਹੀਂ ਹੈਗਾ ਜੀ ਨਿਰਾਹੀ ਕਲੰਕ ਲੱਗਿਆ ਹੈ ਉਸ ਟਾਈਮ ਤੋਂ ਕਿਸੇ ਨੂੰ ਗੱਦੀ ਗੁੱਦੀ ਕੋਈ ਨਹੀਂ ਮਿਲੀ ਸੀ ਆਪ ਹੀ ਸ਼ੇਂਭੂ ਆਪ ਹੀ ਸ਼ੇਂਭੂ ਹੋ ਗਿਆ ਕਿਉਂਕਿ ਆਪ ਦੇ ਚਤੇਹਾਂ ਦੇ ਨਾੜ ਰਲ ਕੇ ਇਹ ਉੱਥੇ ਇਹ ਜੋ ਰਾਗੜ ਚਲਾ ਰਿਹਾ ਵਾ ਇੱਕ ਸਾਹ ਕਾਰੋਬਾਰੀ ਚ ਚਲਾ ਰਿਹਾ ਜੀ ਜਿੰਨੇ ਵੀ ਇਹਦੇ ਰਿਸ਼ਤੇਦਾਰ ਦੋਸਤ ਮਿੱਤਰ ਆ ਉਹਨਾਂ ਦੀਆਂ ਕੋਠੀਆਂ ਦੱਸੋ ਜੀ ਮੈਂ ਹੈਰਾਨ ਹਾਂ ਕਿੱਥੋਂ ਪੈ ਗਈਆਂ ਉਸ ਡੇਰੇ ਦੀ ਕਮਾਈ ਦੇ ਨਾਲ ਇਹ ਪਰ ਫੁੱਲ ਤੋਂ ਹੋਇਆ ਦੇਸ਼ਾਂ-ਵਦੇਸ਼ਾਂ ਦੇ ਵਿੱਚ ਇਹ ਪਾਸਪੋਰਟ ਬਣਾ ਕੇ ਉੱਥੋਂ ਲੜਕੀਆਂ ਜਿਨ੍ਹਾਂ ਦੀ ਲੜਕੀਆਂ ਬਾਹਰ ਕੱਢਦਾ ਉਹਨਾਂ ਦੀਆਂ ਪਰਿਵਾਰਾਂ ਦੀਆਂ ਔਰਤਾਂ ਦੇ ਨਾਲ ਇਹ ਅਸਰੀਲ ਹਰਕਤਾਂ ਕਰਦਾ ਜੀ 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 ਬਲੈਕਮੇਲ ਕਰਦਾ ਉਹਨਾਂ ਨੂੰ ਇਹ ਸਾਨੂੰ ਪਤਾ ਲੱਗਿਆ ਜੀ ਹੁਣ ਫਰਾਰ ਹੈ ਉਹ ਹੁਣ ਫਰਾਰ ਹੈ ਜੀ ਉਸੇ ਦਿਨ ਤੋਂ ਜੀ ਤੁਹਾਡੇ ਕੋਲੋਂ ਕੀ ਕਾਰਵਾਈ ਦੀ ਮੰਗ ਕੀਤੀ ਕਾਰਵਾਈ ਦੀ ਇਹੀ ਮੰਗ ਕੀਤੀ ਵੀ ਇਹਦੀ ਸਾਰੀ ਕੱਲੀ-ਕੱਲੀ ਜਾਂਚ ਕੀਤੀ ਜਾਵੇ ਸੀਭੇਈ ਜਾਂਚ ਹੋਣੀ ਚਾਹੀਦੀ ਐ ਅਸੀਂ ਹਾਈ ਕੋਰਟ ਤੱਕ ਜਾਵਾਂਗੇ ਇਸ ਨੂੰ ਸਜ਼ਾ ਕਰਵਾ ਕੇ ਹਟਾਂਗੇ ਜੱਜ ਸਾਹਿਬ ਵੀ ਅਸੀਂ ਪੇਸ਼ ਹੋਏ ਆ ਮਾਨਵਜਾਤੇ ਉਹਨਾਂ ਨੇ ਵੀ ਇਹੀ ਕਿਹਾ ਵਾ ਵੀ ਅਸੀਂ ਤੁਹਾਨੂੰ ਵੇਟ ਕਰਦੇ ਆ ਸਾਨੂੰ ਕੰਪਲੀਟ ਆ ਜਿਹੜੀ ਪੁੱਜ ਚੁੱਕੀਆਂ ਸਾਰੀਆਂ ਹੋਰ ਵੀ ਮੈਂ ਇੱਥੋਂ ਬੇਨਤੀ ਕਰਦਾ ਮੀਡੀਆ ਦੇ ਰਾਹੀਂ ਹੋਰ ਵੀ ਕਿਸੇ ਬੀਬੀ ਭਾਈ ਦੇ ਨਾਲ ਇਲਾਕੇ ਦੇ ਵਿੱਚ ਨਗਰ ਦੇ ਵਿੱਚ ਕੋਈ ਵੀ ਇਹ ਜੀ ਹਰਕਤ ਵਰਪਰੀ ਹੋਵੇ ਅਸੀਂ ਖੜੇ ਆ ਵੀਰ ਭਾਈ ਸਾਡੇ ਜਨੇ ਸਮੂਚੀ ਸੰਗਤ ਦੇ ਰੂਪ ਦੇ ਵਿੱਚ ਹਾਜ਼ਰ ਹੋਏ ਆ ਅਨਸਾਫ਼ ਦਵਾਵਾਂਗੇ ਸਰ ਜਿਹੜੇ ਆਏ ਨੇ ਸਾਰੇ ਹੁਣ ਉਹ ਪਿੰਡ ਦੇ ਵਾਸੀ ਨਹੀਂ ਆਏ ਨਹੀਂ ਨਹੀਂ ਵੱਖ-ਵੱਖ ਨਗਰਾਂ ਤੋਂ ਆਏ ਜੀ ਜਿਨ੍ਹਾਂ ਨੂੰ ਇਹ ਠੇ ਸਾਡੇ ਹਲਕੇ ਦੀ ਬਦਨਾਮੀ ਕਰਤੀ ਤਲਵੰਡੀ ਖੁਰ ਦਾ ਨਾਂ ਕੱਟਦਾ ਠੀਕ ਹੈ ਇਸੇ ਮਾਮਲਾ ਸੀਗਾ ਜਿਹਨੂੰ ਲੈ ਕੇ ਅੱਜ ਇੱਥੇ ਪਹੁੰਚੇ ਹੋਏ ਇੱਕ ਨਾ ਵੀਡੀਓ ਵਾਇਰਲ ਹੋਈ ਸੀ ਜੀ ਤੇ ਬਾਬੇ ਦੇ ਨਾਮ ਤੇ ਜਿਹਦੇ ਵਿੱਚ ਨਾ ਬਹੁਤ ਅਸ਼ਲੀਲਤਾ ਭਰੀਆਂ ਚੀਜ਼ਾਂ ਸਾਹਮਣੇ ਆਈਆਂ ਜਿਹਨੂੰ ਲੈ ਕੇ ਅੱਜ ਡੀਸੀ ਸਾਹਿਬ ਦੇ ਮੰਗ ਪੱਤਰ ਦਿੱਤਾ ਕਿ ਇਹਦੀ ਪ੍ਰੋਪਰ ਇਨਕੁਆਇਰੀ ਕੀਤੀ ਜਾਵੇ ਤੇ ਜੋ ਆਵਾਮ ਕਹਿ ਰਿਆ ਜੋ ਲੋਕਾਂ ਦੀ ਮੰਗ ਹੈ ਕਿ ਇਹਦੇ ਨਾਲ ਇੱਕ ਹੋਰ ਵੀ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਕੀ ਹੋਰ ਬੱਚੀਆਂ ਦੇ ਨਾਲ ਵੀ ਸ਼ੋਸ਼ਣ ਹੋ ਰਿਹਾ ਉਸ ਡੇਰੇ ਦੇ ਵਿੱਚ ਹੋਰ ਬੰਦਿਆਂ ਨਾਲ ਵੀ ਸ਼ੋਸ਼ਣ ਹੋ ਰਿਹਾ ਡੇਰਾ ਡੇਰਾ ਸੀਗਾ ਤੇ ਕਿੱਥੇ ਸੀਗਾ ਤੇ ਕਦੋਂ ਵੀਡੀਓ ਵਾਇਰਲ ਹੋਈ ਹੈ ਤਲਵੰਡੀ ਖੁਰ ਦੇ ਡੇਰਾ ਸੀ ਜੀ ਇਹ ਕੌਣ ਸੀ ਸ਼ਖਸ ਹੈ ਜਿਹਨੇ ਵੱਲੋਂ ਵੀਡੀਓ ਵਾਇਰਲ ਹੋਈ ਹੈ ਇਹ ਇੱਕ ਸ਼ਖਸ ਦਾ ਹੱਲੇ ਪਤਾ ਨਹੀਂ ਲੱਗਿਆ ਕਿ ਕਿੱਧਰੋਂ ਵੀਡੀਓ ਵਾਇਰਲ ਕਿੱਧਰੋਂ ਹੋਈ ਹੈ ਬਟ ਵਾਇਰਲ ਹੋਈ ਹੈ ਤੇ ਉਹਦੇ ਵਿੱਚ ਪ੍ਰੋਪਰ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਇਹ ਬਹੁਤ ਅਸ਼ਲੀਲਤਾ ਹੈਗੀ ਹੈ ਉਹਦੇ ਵਿੱਚ ਤੇ ਧਰਮ ਦੇ ਖਿਲਾਫ ਹੈ ਇਹ ਕੌਣ ਹੈ ਡੇਰੇ ਦਾ ਮੁਖੀ ਸੀਗਾ ਇਹ ਡੇਰੇ ਦਾ ਮੁਖੀ ਸੀਗਾ ਹੁਣ ਕੀ ਕਿਹਦਾ ਜਿਹੜਾ ਤੁਹਾਡੇ ਵੱਲੋਂ ਕਾਰਵਾਈ ਦਿੱਤੀ ਸ਼ੰਕਰਾਨੰਦ ਕਾਰਵਾਈ ਜਿਹੜੀ ਤੁਹਾਡੇ ਵੱਲੋਂ ਕੀ ਆ ਗਿਆ ਡੀਜੀ ਸਾਹਿਬ ਨੂੰ ਕਰਨ ਵਾਸਤੇ ਉਹ ਕੀ ਕਾਰਵਾਈ ਕਰਨਾ ਸੀ ਕੀ ਆ ਗਿਆ ਅਸੀਂ ਫੇਅਰ ਇਨਕੁਆਇਰੀ ਕਰਕੇ ਕਿ ਉਹਨਾਂ ਦੇ ਕੋਲੋਂ ਜਿਹੜੀ ਲੇਡੀ ਵੀ ਆ ਉਹ ਵੀ ਹਲੇ ਨਹੀਂ ਮਿਲਦੇ ਪਏ ਉਹਨਾਂ ਨੂੰ ਵੀ ਮਤਲਬ ਪ੍ਰੋਡਿਊਸ ਕੀਤਾ ਜਾਵੇ ਤੇ ਉਸ ਤੋਂ ਬਾਅਦ ਉਹਨਾਂ ਤੋਂ ਵੀ ਸਟੇਟਮੈਂਟ ਲਈ ਜਾਵੇ ਕਿ ਇਹ ਕਿੱਦਾਂ ਹੋਇਆ ਕਿਹਾ ਜਾ ਰਿਹਾ ਕਿ ਉਹ ਜਿਹੜਾ ਮੰਤ ਜਿਹੜਾ ਤੁਸੀਂ ਦੱਸ ਰਹੇ ਹੋ ਫਰਾਰ ਹੈ ਉਹ ਮੰਤ ਵੀ ਫਰਾਰ ਹੈ ਤੇ ਸਰ ਉਹਦੀ ਕੋਲੇ ਵੱਲੋਂ ਕੋਈ ਜ਼ਮਾਨਤ ਅਰਜੀ ਲਗਾਈ ਗਈ ਹੈ। ਜ਼ਮਾਨਤ ਬਾਊ ਜ਼ਮਾਨਤ ਕੋਈ ਲਗਾਈ ਗਈ ਹੈ। ਅੱਜ ਬੇਲ ਐਪਲੀਕੇਸ਼ਨ ਲੱਗੀ ਸੀਗੀ ਜੀ। ਮਾਨਵ ਜੱਜ ਸਾਹਿਬ ਦੇ ਅਸੀਂ ਉਹਨੂੰ ਅਪੋਜ਼ ਕੀਤਾ ਵੈ। ਠੀਕ ਹੈ ਅਪੋਜ਼ ਕੀਤਾ ਤੇ ਹੁਣ ਸ਼ਾਮ ਤੱਕ ਉਹਨਾਂ ਦਾ ਆਰਡਰ ਆਏਗਾ। ਹਨਰੇਬਲ ਕੋਰਟ ਦਾ ਆਰਡਰ ਸ਼ਾਮ ਤੱਕ ਆਏਗਾ। ਜੀ ਬੈਕਟ ਮੰਗਦੇ ਹੋ। ਡੇਰਾ ਹੈਗਾ 25-30 ਸਾਲ ਪੁਰਾਣਾ 50 ਸਾਲ ਪੁਰਾਣਾ। ਡੀਸੀ ਸਾਹਿਬ ਕਹਿੰਦੇ ਇੱਥੇ ਪ੍ਰੋਪਰ ਇਨਕੁਆਇਰੀ ਹੋਏਗੀ। ਪ੍ਰੋਪਰ ਇਹਦੀ ਇਨਕੁਆਇਰੀ ਹੋਏਗੀ ਤੇ ਉਹਨਾਂ ਨੇ ਅੱਗੇ ਮਾਰਕ ਕਰਤੀ ਆਈਪੀਐਸ ਆਫੀਸਰ। ਠੀਕ ਹੈ ਜੀ।